ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਇਕੱਤੀ ਦਸੰਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਟਰੈਕਟਰ ਮੰਡੀ ਤਲਵੰਡੀ ਸਾਬੋ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਓ ਦੇਖੀਏ ਟਰੈਕਟਰ।
ਤੁਹਾਨੂੰ ਦਿਖਾਉਣਾ ਇੱਕ ਫਾਰਮ ਟਰੈਕ ਜੀ ਸੱਠ ਜੀ, ਨੌਨ ਪਾਵਰ ਆ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਟਾਇਰ ਹੈਗੇ ਨੇ ਪੰਜਾਹ ਪੈਸੇ ਜੀ। ਸੈਂਟਰ ਗੇਅਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਅਠਾਨਵੇਂ ਮਾਡਲ ਟਰੈਕਟਰ ਹੈ ਜੀ। ਇੱਕ ਲੱਖ ਪਚਾਨਵੇਂ ਹਜ਼ਾਰ ਬਈ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ ਛੱਤੀ ਤੀਹ ਜੀ, ਨਿਊ ਹਾਲੈਂਡ ਛੱਤੀ ਤੀਹ ਸੁਪਰ ਜੀ। ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਟਾਇਰ ਹੈਗੇ ਨੇ ਬਈ ਇਹਦੇ ਨੱਬੇ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ। ਇਹ ਹੈ ਤੇਰਾਂ ਮਾਡਲ ਟਰੈਕਟਰ, ਇਹਦਾ ਰੇਟ ਹੈ ਤਿੰਨ ਲੱਖ ਪਚਾਸੀ ਹਜ਼ਾਰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ ਆਈ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ ਅੱਸੀ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਵੀਰੇ, ਉੱਨੀ ਮਾਡਲ ਹੈ ਜੀ ਇਹ। ਪੰਜ ਲੱਖ ਅਠਵੰਜਾ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਈ। ਸੈਂਟਰ ਗੇਅਰ ਜੀ, ਹੁੱਡ ਲੱਗਿਆ ਹੋਇਆ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਜੀ, ਹੈਵੀ ਬੰਪਰ ਲੱਗਾ ਹੋਇਆ ਜੀ। ਟਾਇਰ ਚਾਰੇ ਇਹਦੇ ਬਿਲਕੁਲ ਨਵੇਂ ਨੇ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਫਾਈਵ ਸਟਾਰ ਹੈ ਜੀ ਇਹ। ਇਹ ਇੱਕੀ ਮਾਡਲ ਟਰੈਕਟਰ ਹੈ ਜੀ। ਇਹਦਾ ਰੇਟ ਹੈ ਜੀ ਸੱਤ ਲੱਖ ਅਠਤਾਲੀ ਹਜ਼ਾਰ। ਪੰਜਾਬ ਨੰਬਰ ਹੈ ਜੀ ਪੀ ਬੀ ਤੇਰਾਂ, ਡਬਲ ਡਿਸਟ੍ਰੀਬਿਊਟਰ ਹੈ ਜੀ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ ਜੀ, ਪ੍ਰੀਤ ਸੱਠ ਉਣੰਜਾ ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ, ਹੈਵੀ ਬੰਪਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਹੈ ਪੀ ਬੀ ਇਕਾਨਵੇਂ। ਇਹ ਹੈ ਜੀ ਇੱਕੀ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਥ੍ਰੀ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਅੱਸੀ ਪੈਸੇ ਜੀ। ਕਿਰਲੋਸਕਰ ਦਾ ਇੰਜਨ ਹੈ ਜੀ, ਪੰਜਾਬ ਨੰਬਰ ਹੈ ਜੀ। ਇਹ ਹੈ ਚੌਦਾਂ ਮਾਡਲ ਟਰੈਕਟਰ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ, ਫਾਰਮ ਟਰੈਕ ਸੱਠ ਜੀ, ਨਾਨ ਪਾਵਰ, ਸੈਂਟਰ ਗੇਅਰ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੇਂ ਨੇ ਟਾਇਰ ਚਾਰੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਪੱਚੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਫਾਰਮ ਟਰੈਕ ਸੱਠ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਜੀ ਸਿਕੰਦਰਾ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਵੀਹ ਮਾਡਲ ਹੈ ਜੀ ਇਹ, ਛੇ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਨੋਵੋ ਪੰਜ ਸੌ ਪਚਵੰਜਾ ਡੀ I Mahindra ਜੀ, ਫੋਰ ਬਾਈ ਫੋਰ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ ਜੀ। ਪਿਛਲੇ ਟਾਇਰ ਸੋਲਾਂ ਨੂੰ ਅਠਾਈ ਦੇ ਨੇ, ਪੋਲੋ ਦੇ ਟਾਇਰ ਨੇ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਜੀ ਬਾਈ ਮਾਡਲ ਟਰੈਕਟਰ ਹੈ ਜੀ, ਸੱਤ ਲੱਖ ਪੱਚੀ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਬਾਈਆਂ ਤੁਹਾਨੂੰ ਨੰਬਰ ਲੈ ਕੇ ਤੁਹਾਨੂੰ ਦੱਸਦੇ ਹਾਂ ਜੀ। ਬਾਹਠ ਅੱਠ ਸੌ ਉਣੰਜਾ ਜੀ, ਉਨਤਾਲੀ ਜ਼ੀਰੋ ਜ਼ੀਰੋ ਚਾਰ ਜੀ। ਇੱਕ ਵਾਰੀ ਹੋਰ ਬੋਲ ਦਿਓ ਬਾਈ ਮਾੜਾ। ਬਾਹਠ ਅੱਠ ਸੌ ਉਣੰਜਾ ਬਾਹਠ ਜ਼ੀਰੋ ਜ਼ੀਰੋ ਚਾਰ ਜੀ। ਹਾਂਜੀ, ਉਨਤਾਲੀ ਜ਼ੀਰੋ ਜ਼ੀਰੋ ਚਾਰ ਜੀ। ਆ ਬਾਈਆਂ ਨਾਲ ਸੰਪਰਕ ਕਰ ਸਕਦੇ ਵੀਰੇ।
ਮਹਿੰਦਰਾ ਪੰਜ ਸੌ ਪਚਵੰਜਾ ਡੀ I ਜੀ, ਪਾਵਰ ਪਾਵਰ ਪਲੱਸ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ, ਜੇ ਕੇ ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, ਅੱਸੀ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਸੋਲਾਂ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ ਛੱਤੀ ਸੌ ਤੀਹ super, side gear, power steering ਜੀ। ਟਾਇਰ ਹੈਗੇ ਨੇ ਜੀ ਅੱਸੀ ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਪਚਵੰਜਾ ਜੀ, ਫਾਰਮ ਟਰੈਕ ਸੱਠ ਪਚਵੰਜਾ ਜੀ, ਕਲਾਸਿਕ ਪ੍ਰੋ, ਇੱਕੀ ਮਾਡਲ ਹੈ ਜੀ ਇਹ, ਇੱਕੀ ਮਾਡਲ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਟਾਇਰ ਨੇ ਜੀ ਸੋਲਾਂ ਦੇ, ਸੋਲਾਂ ਨੂੰ ਅਠਾਈ ਦੇ ਪਿਛਲੇ, ਮੂਹਰਲੇ ਸੱਤ ਪੰਜਾਹ ਸੋਲਾਂ ਦੀ। ਇੱਕੀ ਮਾਡਲ ਆ, ਸੱਤ ਲੱਖ ਪੱਚੀ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ ਜੀ, ਤਰਵੰਜਾ ਦਸ John Deere, heavy bumper, power steering, side gear. Tyre ਹੈਗੇ ਨੇ ਜੀ ਨੱਬੇ ਪੈਸੇ, ਅਠਾਰਾਂ ਮਾਡਲ ਹੈ ਜੀ ਇਹ, ਛੇ ਲੱਖ ਪਚਾਸੀ ਹਜ਼ਾਰ ਪ੍ਰਾਈਜ਼ ਹੈ ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜੀ, ਔਲਖ ਟਰੈਕਟਰ ਗੈਰੇਜ ਜੀ ਹੰਡਿਆਇਆ। ਬਲਜੀਤ ਸਿੰਘ ਮੋਬਾਈਲ ਨੰਬਰ ਹੈ ਜੀ ਉਹਨਾਂ ਦਾ ਛਿਹੱਤਰ ਪੰਜ ਸੌ ਅਠਾਸੀ ਜੀ ਪੰਤਾਲੀ ਜ਼ੀਰੋ ਇੱਕੀ, ਸੁਪਿੰਦਰ ਸਿੰਘ ਅਠਾਸੀ ਸੱਤ ਸੌ ਦਸ ਜ਼ੀਰੋ ਜ਼ੀਰੋ ਸੰਤਾਲੀ ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜਿਹੜੇ ਹੁਣ। ਨਾਲ ਖੜਾ ਨਿਊ ਹਾਲੈਂਡ ਪਲੱਸ ਜੀ ਛੱਤੀ ਤੀਹ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ, ਸਾਈਡ ਗੇਅਰ,
ਪਾਵਰ ਸਟੀਅਰਿੰਗ, ਟਾਇਰ ਹੈਗੇ ਨੇ ਜੀ ਅੱਸੀ ਪੈਸੇ। ਵੀਹ ਮਾਡਲ ਟਰੈਕਟਰ ਹੈ ਜੀ, ਸੱਤ ਲੱਖ ਪੈਂਹਠ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸੱਠ ਪਚਵੰਜਾ ਫਾਰਮ ਟਰੈਕ ਕਲਾਸਿਕ ਪ੍ਰੋ ਜੀ, power mix, power steering, side gear। ਇਹ ਹੈ ਵੀਹ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ। ਨਿਰਮਲ ਦੇ ਟਰੈਕਟਰ ਦਿਖਾਉਣੇ ਆ ਤੁਹਾਨੂੰ। ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਹੈ ਜੀ, ਕੱਟਵੇਂ ਹਿੱਸੇ 'ਚ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਦੋ ਹਜ਼ਾਰ ਤਿੰਨ ਮਾਡਲ ਹੈ ਜੀ ਇਹ, ਦੋ ਲੱਖ ਅੱਸੀ ਹਜ਼ਾਰ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਹੈਗੇ ਨੇ ਨੱਬੇ ਪੈਸੇ। ਬਈ ਨਿਰਮਲ ਮਾਨ ਦਾ ਟਰੈਕਟਰ ਜੀ ਇੱਕ ਸਵਰਾਜ ਸੱਤ ਸੌ ਚੁਤਾਲੀ ਐਫ ਜੀ ਟੂ ਸਟਾਰ, ਕੱਟਵੇਂ ਹਿੱਸੇ 'ਚ ਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਪੰਜਾਬ ਨੰਬਰ ਟਰੈਕਟਰ ਆ ਬਾਈ। ਟਰੈਕਟਰ ਦੀ ਕੰਡੀਸ਼ਨ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਮਾਡਲ ਹੈ ਜੀ ਇਹ ਨੌ ਮਾਡਲ ਹੈ ਜੀ, ਤਿੰਨ ਲੱਖ ਚਾਲੀ ਹਜ਼ਾਰ ਪ੍ਰਾਈਜ਼ ਹੈ ਜੀ। ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ। ਉਹਨਾਂ ਦਾ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਪਚਾਨਵੇਂ ਜ਼ੀਰੋ ਸਤਾਈ, ਅਠਾਨਵੇਂ ਸੱਤ ਸੌ ਉਨੱਤੀ ਦਸ ਨੌ ਸੌ ਤੀਹ। ਤੇ ਟਰੈਕਟਰ ਖਰੀਦਣ ਅਤੇ ਵੇਚਣ ਲਈ ਬਾਈ ਸੰਪਰਕ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ। ਇੱਕ ਇਹਨਾਂ ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਥ੍ਰੀ ਸਟਾਰ ਜੀ, ਰਿਵਰਸ ਪੀਟੀਓ, ਕੱਟਵੇਂ ਹਿੱਸੇ ਜੀ, ਸੈਂਟਰ ਗੇਅਰ, ਪੰਜਾਬ ਨੰਬਰ ਟਰੈਕਟਰ ਆ ਬਾਈ ਇਹ ਵੀ, ਪੀ ਬੀ ਤੇਰਾਂ, ਨੌਨ ਪਾਵਰ ਹੈ ਜੀ। ਗਿਆਰਾਂ ਮਾਡਲ ਟਰੈਕਟਰ ਹੈ ਜੀ ਇਹ, ਗਿਆਰਾਂ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਏ ਸੀ ਜੀ, ਏ ਸੀ ਡੀ I ਚਾਰ ਸੌ ਪੰਜਾਹ ਜੀ, ਕੱਟਵੇਂ ਹਿੱਸੇ, ਟਾਇਰ ਚਾਰੇ ਇਹਦੇ ਬਿਲਕੁਲ ਨਵੇਂ ਨੇ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ, ਡਿਸਕ ਬ੍ਰੇਕਾਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅਠਾਰਾਂ ਮਾਡਲ ਟਰੈਕਟਰ ਹੈ ਜੀ ਇਹ, ਅਠਾਰਾਂ ਮਾਡਲ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਇਹ ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ, ਸਾਬੋ ਕੇ ਤਲਵੰਡੀ ਜੀ। ਨਾਲ ਖੜਾ ਪ੍ਰੀਤ ਦੀ ਸੱਠ ਉਣੰਜਾ, ਪੰਜਾਬ ਨੰਬਰ ਟਰੈਕਟਰ ਹੈ ਜੀ, ਟਾਇਰ ਚਾਰੇ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਬਾਈ ਮਾਡਲ ਟਰੈਕਟਰ ਆ ਬਾਈ, ਟਾਇਰ ਚਾਰੇ ਬਿਲਕੁਲ ਨਵੇਂ ਨੇ। ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਬਾਈ ਮਾਡਲ ਆ, ਪੰਜ ਲੱਖ ਪੰਦਰਾਂ ਹਜ਼ਾਰ ਬਾਈ ਦਾ ਪ੍ਰਾਈਜ਼ ਆ ਜੀ। ਨਾਲ ਦੇ ਟਾਇਰ ਨੇ ਜੀ ਬਿਲਕੁਲ। ਨਾਲ ਖੜਾ ਜੀ ਏਸੀ ਡੀ I ਚਾਰ ਸੌ ਪੰਜਾਹ ਜੀ, ਕੱਟਵੇਂ ਹਿੱਸੇ 'ਚ, ਪੰਜਾਬ ਨੰਬਰ ਜੀ। ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਹੈਗੇ ਨੇ ਜੀ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਆ ਬਾਈ, ਨੌਨ ਪਾਵਰ ਆ ਜੀ, ਸੈਂਟਰ ਗੇਅਰ ਹੈ। ਗਿਆਰਾਂ ਮਾਡਲ ਟਰੈਕਟਰ ਆ ਜੀ ਇਹ, ਦੋ ਲੱਖ ਪੈਂਤੀ ਹਜ਼ਾਰ ਬਾਈ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਤ ਸੌ ਪੰਜਾਹ ਜੀ, ਚੌਰਸ ਹਿੱਸੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਸੈਂਟਰ ਗੇਅਰ, ਨੌਨ ਪਾਵਰ, ਹਰਿਆਣਾ ਨੰਬਰ ਟਰੈਕਟਰ ਹੈ, ਅਠਾਨਵੇਂ ਮਾਡਲ ਟਰੈਕਟਰ ਹੈ ਜੀ ਇਹ, ਅਠਾਨਵੇਂ ਮਾਡਲ ਹੈ ਜੀ। ਇੱਕ ਲੱਖ ਅੱਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ।
ਲੋਨ ਲਾਣ ਵੀ ਕਰਾ ਦਿੰਦੇ ਆ, ਨੰਬਰ ਦੀ ਪਾ ਦਿੱਤਾ।
ਸੋਨਾਲੀਕਾ ਖੜਾ ਜੀ D I ਸੱਤ ਸੌ ਪੰਜਾਹ, ਸਾਈਡ ਗੇਅਰ ਜੀ, ਨੌਨ ਪਾਵਰ, ਟਾਇਰ ਹੈਗੇ ਨੇ ਜੀ ਇਹਨਾਂ ਪੰਜਾਹ ਪੈਸੇ ਜੀ। ਇਹ ਹੈ ਜੀ ਪੰਜਾਬ ਨੰਬਰ ਟਰੈਕਟਰ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਦੋ ਲੱਖ ਪਝੱਤਰ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਤਾਲੀ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਹੈਗੇ ਨੇ ਜੀ ਇਨਕੇ ਸੱਤਰ ਪੈਸੇ, ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਡੈਕ ਲੱਗਿਆ, ਵਧੀਆ ਛਤਰੀ ਲੱਗੀ ਹੋਈ ਹੈ ਜੀ। ਪੰਦਰਾਂ ਮਾਡਲ ਟਰੈਕਟਰ ਹੈ, ਤਿੰਨ ਲੱਖ ਪੈਂਹਠ ਹਜ਼ਾਰ ਪ੍ਰਾਈਜ਼ ਹੈ ਜੀ। ਇਹ ਬਾਈ ਮਾਨ ਟਰੈਕਟਰ ਸੇਲ ਨੇ ਜੀ, ਰੋੜੀ ਰੋਡ, ਤਲਵੰਡੀ ਸਾਬੋ ਜੀ। ਇੱਥੇ ਨਵੇਂ ਅਤੇ ਪੁਰਾਣੇ ਟਰੈਕਟਰ ਖਰੀਦੇ ਤੇ ਵੇਚੇ ਜਾਂਦੇ ਨੇ ਬਾਈ। ਇੱਥੇ ਟਰੈਕਟਰ ਉੱਪਰ ਲੋਨ ਵੀ ਕਰਵਾ ਸਕਦੇ ਹੋ ਤੁਸੀਂ। ਇਹਨਾਂ ਮੋਬਾਈਲ ਨੰਬਰ ਤੁਹਾਨੂੰ ਇੱਕ ਵਾਰੀ ਹੋਰ ਬੋਲ ਦਿੰਦੇ ਆ ਜੀ। ਨਿਰਮਲ ਸਿੰਘ ਮਾਨ, ਚੁਰਾਨਵੇਂ ਛੇ ਸੌ ਪੈਂਤੀ ਪਚਾਨਵੇਂ ਜ਼ੀਰੋ ਸਤਾਈ, ਅਠਾਨਵੇਂ ਸੱਤ ਸੌ ਉਨੱਤੀ ਦਸ ਨੌ ਸੌ ਤੀਹ। ਜੇ ਟਰੈਕਟਰਾਂ ਉੱਪਰ ਬਾਈ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਕਰਵਾ ਸਕਦੇ ਇਹਨਾਂ ਨਾਲ ਸੰਪਰਕ ਕਰਕੇ। ਨਾਲ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਨੌਨ ਪਾਵਰ ਹੈ ਜੀ, ਸਾਈਡ ਗੇਅਰ, ਟਾਇਰ ਹੈਗੇ ਨੇ ਜੀ ਪੰਜਾਹ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅੱਠ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਦਾ ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਪਿਛਲੇ ਹੈਗੇ ਨੇ ਜੀ ਪੰਜਾਹ ਪੈਸੇ, ਮੂਹਰਲੇ ਤੀਹ ਪੈਸੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ। ਸਤਾਨਵੇਂ ਮਾਡਲ ਹੈ ਜੀ, ਦੋ ਲੱਖ ਤੀਹ ਹਜ਼ਾਰ ਪ੍ਰਾਈਜ਼ ਹੈ ਜੀ। ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ D I, Punjab number ਹੈ ਜੀ। ਟਾਇਰ ਹੈਗੇ ਨੇ ਚਾਰੇ ਤੀਹ ਪੈਸੇ। ਪਚਾਨਵੇਂ ਮਾਡਲ ਹੈ ਜੀ, ਇੱਕ ਲੱਖ ਤੀਹ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ, ਦੋ ਸੌ ਪਝੱਤਰ ਡੀ I। ਆਹ ਖੜਾ ਮਹਿੰਦਰਾ ਪੰਜ ਸੌ ਪਝੱਤਰ ਡੀ I ਜੀ, ਮਹਿੰਦਰਾ ਪੰਜ ਸੌ ਪਝੱਤਰ ਡੀ I ਜੀ, ਪੰਜਾਬ ਨੰਬਰ ਆ। ਮੂਹਰਲੇ ਟਾਇਰ ਹੈਗੇ ਨੇ ਜਿਹਦੇ ਸੱਠ ਪੈਸੇ, ਪਿਛਲੇ ਘਸੇ ਹੋਏ ਨੇ ਜੀ। ਐਂਪ ਲੱਗਿਆ ਹੋਇਆ ਜੀ। ਇਹ ਹੈ ਨੜਿਨਵੇਂ ਮਾਡਲ ਜੀ, ਦੋ ਲੱਖ ਪੱਚੀ ਹਜ਼ਾਰ ਪ੍ਰਾਈਜ਼ ਆ ਜੀ। ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ, ਫਾਰਮ ਟਰੈਕ ਸੱਠ, high level, centre gear, non power, tyre ਹੈਗੇ ਨੇ ਚਾਰੇ ਇਹਦੇ ਪੰਜਾਹ ਪੈਸੇ ਦੀ, ਲਾਈਵ ਪੀਟੀਓ ਆ, ਪੰਜਾਬ ਨੰਬਰ ਹੈ।
ਟਰੈਕਟਰ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ, ਦੋ ਹਜ਼ਾਰ ਨੌਂ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਸਵਰਾਜ ਸੱਤ ਸੌ ਪੈਂਤੀ ਐਫ ਜੀ, ਟਾਇਰ ਦੇਖ ਲਓ ਜੀ, ਟਾਇਰ ਹੈਗੇ ਨੇ ਅੱਸੀ ਪੈਸੇ, ਨੌਨ ਪਾਵਰ ਆ ਜੀ, ਸੈਂਟਰ ਗੇਅਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਛਿਆਨਵੇਂ ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ ਹੈ, ਇੱਕ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਜੀ, ਕੱਟ ਮੇਸੇ 'ਚ, ਪੰਜਾਬ ਨੰਬਰ ਟਰੈਕਟਰ ਹੈ ਜੀ, ਨੌਨ ਪਾਵਰ ਹੈ ਜੀ, ਬਾਰਾਂ ਮਾਡਲ ਹੈ, ਚਾਰ ਲੱਖ ਪ੍ਰਾਈਜ਼ ਹੈ ਜੀ ਇਹਦਾ। ਥ੍ਰੀ ਸਟਾਰ ਹੈ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਕਿਹੜਾ ਪਿੰਡ ਹੈ ਜੀ? ਅੱਛਾ ਜੀ, ਆ ਆਪਣਾ ਜੀ। ਆ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਫਾਈਵ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਤੇਈ ਮਾਡਲ ਟਰੈਕਟਰ ਹੈ ਜੀ ਇਹ, ਤੇਈ ਮਾਡਲ ਹੈ ਜੀ, ਸੱਤ ਲੱਖ ਪਚਾਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਕਿਹੜਾ ਪਿੰਡ ਹੈ ਜੀ? ਰਲਤੇ ਜੀ, ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਕੀ ਹੈ ਜੀ?
ਚਲੋ ਬਾਈ, ਚਲੋ ਸਿੰਦਰ।
ਨੰਬਰ ਕੀ ਹੈ ਬਾਈ ਦਾ ਜੀ?
ਮੇਰਾ?
ਹਾਂਜੀ।
ਇਹਦਾ ਆਪਾਂ ਕੱਢ ਕੇ ਦੇਣਾ।
ਕਿੰਨੇ ਘੰਟੇ ਚੱਲਿਆ ਹੋਇਆ ਬਾਈ ਇਹ?
ਦੋ ਸੌ ਚੱਲਿਆ ਹੋਊ। ਕਿੰਨਾ ਚੱਲਿਆ ਸੀ? ਦੋ ਸੌ ਹੋਊ।
ਦੋ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ ਬਾਈ ਜੀ।
ਮਾੜਾ ਵੇਖ।
ਬਾਈਆਂ ਦਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਸੱਤ ਸੌ ਅਠਾਨਵੇਂ ਜੀ ਉਣਹੱਤਰ ਚਾਰ ਸੌ ਤੇਰਾਂ, ਸਤਾਨਵੇਂ ਸੱਤ ਸੌ ਅਠਾਨਵੇਂ ਉਣਹੱਤਰ ਚਾਰ ਸੌ ਤੇਰਾਂ ਜੀ।
ਵੇਖ ਲਈ।
ਸੌਰੀ ਬਾਈ, ਚਾਰ ਸੌ ਪੱਚੀ ਘੰਟੇ ਚੱਲਿਆ ਹੋਇਆ ਜੀ, ਕੁੱਲ ਚਾਰ ਸੌ ਪੱਚੀ ਘੰਟੇ ਚੱਲਿਆ ਜੀ। ਫਾਈਵ ਸਟਾਰ ਆ ਜੀ। ਅੱਠ ਸੌ ਪਚਵੰਜਾ ਟਰੈਕਟਰ ਦੇਖੋ ਜੀ, ਤੇਈ ਮਾਡਲ ਟਰੈਕਟਰ ਹੈ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, hood ਵਾਲੀ ਛਾਤੀ ਲੱਗੀ ਹੋਈ ਹੈ ਜੀ, ਸੈਂਟਰ ਗੇਅਰ, ਨਾਨ ਪਾਵਰ, ਪਚਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਪਚਵੰਜਾ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੱਤ ਸੌ ਪੈਂਤੀ ਐਫ ਜੀ, ਡਬਲ ਕਲੱਚ ਹੈ ਜੀ, ਛੇ ਝਰੀ ਜੀ, ਛੇ ਝਰੀਆਂ ਨਾਲ ਕਰਾਇਆ ਹੋਇਆ ਜੀ, ਸੈਂਟਰ ਗੇਅਰ ਹੈ ਜੀ। ਟਾਇਰ ਪਿਛਲੇ ਹੈਗੇ ਨੇ ਜੀ ਸੱਤਰ ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਪਿਛਲੇ ਟਾਇਰ ਨੇ ਜੇਕੇ ਦੇ ਜੀ। ਅਠਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ, ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਸੀਐਟ ਦੇ, ਮੂਹਰਲੇ ਟਾਇਰ ਹੈਗੇ ਨੇ ਜੀ ਪੰਜਾਹ ਪੈਸੇ, ਪਿਛਲੇ ਵੀ ਪੰਜਾਹ ਪੈਸੇ ਨੇ ਜੀ।
ਪੰਜਾਬ ਨੰਬਰ ਟਰੈਕਟਰ ਹੈ ਜੀ, ਤਰਾਨਵੇਂ ਮਾਡਲ ਹੈ, ਇੱਕ ਲੱਖ ਪੰਤਾਲੀ ਹਜ਼ਾਰ ਇਹਦਾ ਪ੍ਰਾਈਜ਼ ਆ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਇੱਕ ਛਿਹੱਤਰ।
ਚੁਰਾਨਵੇਂ ਇੱਕ ਛਿਹੱਤਰ ਜੀ।
ਚੁਰਾਨਵੇਂ ਇੱਕ ਛਿਹੱਤਰ।
ਹਾਂਜੀ।
ਬਿਆਸੀ ਅੱਠ ਸਤੱਤਰ।
ਬਿਆਸੀ ਅੱਠ ਸਤੱਤਰ, ਚੁਰਾਨਵੇਂ ਇੱਕ ਚੁਹੱਤਰ ਬਿਆਸੀ ਅੱਠ ਸਤੱਤਰ ਜੀ।
ਚੰਗਾ ਇੰਜਨ ਗੇਅਰ ਦਾ ਕੰਪਿਊਟਰ ਨਵਾਂ ਹੈ।
ਅੱਛਾ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਜੀ।
ਵੱਡੀ ਹੁੱਕ ਮਗਰ।
ਵੱਡੀ ਹੁੱਕ ਲੱਗੀ ਹੋਈ ਹੈ ਜੀ। ਬਾਈ ਕਹਿੰਦੇ ਜੇ ਕਿਸੇ ਛੋਟੇ ਜ਼ਿਮੀਂਦਾਰ ਨੂੰ ਚਾਹੀਦਾ, ਬਹੁਤ ਵਧੀਆ ਟਰੈਕਟਰ ਆ ਬਾਈ। ਨਾਲ ਇੱਕ ਮਹਿੰਦਰਾ ਦੋ ਸੌ ਪੈਂਹਠ ਡੀ I ਖੜਾ ਹੋ ਰਹੀ। ਟਾਇਰ ਇਹਦੇ ਪਿਛਲੇ ਹੈਗੇ ਨੇ ਜੀ ਸੱਤਰ ਪੈਸੇ, ਮੂਹਰਲੇ ਘਸੇ ਹੋਏ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਵੀ ਸਤਾਨਵੇਂ ਮਾਡਲ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਬਾਈ, ਪਿੰਡ ਕਿਹੜਾ?
ਪਿੰਡ ਬਾਂਦਰ ਚਟਾਣੇ ਬਈ, ਤਿੰਨੇ ਹੀ ਆਪਣੇ ਇਹ।
ਅੱਛਾ, ਦੋਨੇ ਆਪਣੇ ਨੇ ਜੀ।
ਹਾਂ, ਤਿੰਨੇ ਹੀ ਆ, ਦੋਵੇਂ ਤੇ ਇੱਕ ਪਰਲਾ ਵੀ।
ਆ ਤਿੰਨੇ ਟਰੈਕਟਰ ਬਾਈਆਂ ਦਾ ਨੇ ਜੀ, ਦੋਨੇ ਮਹਿੰਦਰਾ ਜੀ। ਇੱਕ ਸੱਤ ਸੌ ਪੈਂਤੀ। ਆਪਣਾ ਮੋਬਾਈਲ ਨੰਬਰ ਇੱਕ ਵਾਰੀ ਬੋਲ ਦਿਓ।
ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।
ਬਾਹਠ ਤਿੰਨ ਪਚਾਨਵੇਂ
ਉਨੱਤੀ ਚਾਰ ਅੱਸੀ, ਪਿੰਡ ਬਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਜੀ। ਲੈ ਬਾਈਆਂ ਨਾਲ ਕੰਟੈਕਟ ਕਰਿਓ ਜੀ।
ਲੋ ਬਈ, ਤੁਹਾਨੂੰ ਬਰਨਾਲਾ ਟਰੈਕਟਰ ਮੰਡੀ ਟਰੈਕਟਰ ਦਿਖਾਉਣੇ ਆ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਥ੍ਰੀ ਸਟਾਰ ਹੈ ਜੀ ਇਹ, ਰਿਵਰਸ ਪੀਟੀਓ ਹੈ ਜੀ, ਕੱਟ ਮੇਸੇਜ ਜੀ, ਸੈਂਟਰ ਗੇਅਰ ਜੀ। ਟਾਇਰ ਨੇ ਇਹਦੇ ਚੌਦਾਂ ਦੇ, ਐਮ ਆਰ ਐਫ ਦੇ ਟਾਇਰ ਨੇ ਜੀ ਪਿਛਲੇ, ਮੂਹਰਲੇ ਵੀ ਐਮ ਆਰ ਐਫ ਦੇ ਨੇ। ਟਾਇਰ ਹੈਗੇ ਨੇ ਸੱਤਰ ਪੈਸੇ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਦਿਖਾ ਦਿੰਦੇ ਤੁਹਾਨੂੰ ਬਈ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਬਈ, ਪੰਜਾਬ ਨੰਬਰ ਟਰੈਕਟਰ ਆ ਵੀਰੇ ਇਹ। ਸੱਤ ਮਾਡਲ ਟਰੈਕਟਰ ਹੈ ਜੀ ਇਹ। ਸੱਤ ਤਿੰਨ ਲੱਖ ਉਣੰਜਾ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਸੱਤ ਮਾਡਲ, ਤਿੰਨ ਲੱਖ ਉਣੰਜਾ ਹਜ਼ਾਰ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ ਐਫ ਜੀ, ਰਿਵਰਸ ਪੀਟੀਓ ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਫਾਈਵ ਸਟਾਰ ਆ ਜੀ। ਇੱਕ ਸੌ ਅੱਸੀ ਇੱਕ ਸੌ ਸੱਠ ਘੰਟੇ ਚੱਲੇ ਹੋਏ ਜੀ ਕੁੱਲ ਟਰੈਕਟਰ ਇਹ। ਵਧੀਆ ਹੈਵੀ ਬੰਪਰ ਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਤੇਈ ਮਾਡਲ ਟਰੈਕਟਰ ਹੈ ਜੀ, ਕਾਪੀ ਚੌਵੀ ਦੀ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ। ਇੱਕ ਸੌ ਸੱਠ ਘੰਟੇ ਚੱਲਿਆ ਹੋਇਆ ਜੀ ਇਹ। ਤੇਈ ਮਾਡਲ, ਕਾਪੀ ਚੌਦਾਂ ਦੀ, ਸੱਤ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਆ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਕੰਡੀਸ਼ਨ ਬਿਲਕੁਲ ਕਲੀਅਰ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜਿਹਦੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਉੱਨੀ ਮਾਡਲ ਹੈ ਜੀ, ਛੇ ਲੱਖ ਤੇਤੀ ਹਜ਼ਾਰ ਪ੍ਰਾਈਜ਼ ਹੈ ਜੀ।
ਇਹ ਬਾਈ ਗੁਰਪ੍ਰੀਤ ਹੈ ਜੀ ਰਾਮਪੁਰਾ ਫੂਲ ਤੋਂ ਜੀ। ਗੁਰਪ੍ਰੀਤ ਰਾਮਪੁਰਾ ਫੂਲ ਦੇ ਤਿੰਨੇ ਟਰੈਕਟਰ ਨੇ ਬਾਈ ਦੇ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ ਛਿਆਸੀ ਚਾਰ ਸੌ ਜੀ ਦੋ ਜ਼ੀਰੋ ਪੰਜ ਪੰਜ ਇੱਕ ਜੀ। ਇੱਕ ਵਾਰੀ ਹੋਰ ਬੋਲਦਾ, ਛਿਆਸੀ ਚਾਰ ਸੌ ਜੀ ਦੋ ਜ਼ੀਰੋ ਪੰਜ ਪੰਜ ਇੱਕ ਜੀ। ਪਿੰਡ ਰਾਮਪੁਰਾ ਫੂਲ, ਨਾਮ ਬਾਈ ਦਾ ਗੁਰਪ੍ਰੀਤ ਹੈ ਜੀ। ਤਿੰਨੇ ਟਰੈਕਟਰ ਨੇ, ਬਾਈ ਨਾਲ ਕੰਟੈਕਟ ਕਰਿਓ ਜੇ ਕਿਸੇ ਬਾਈ ਨੂੰ ਟਰੈਕਟਰ ਦੀ ਲੋੜ ਹੈ ਜੀ। ਸਿਰਫ ਇੱਕ ਸੌ ਸੱਠ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਪੰਜ star, center gear, power steering, double distributor, reverse P T O। Tyre ਹੈ ਟਾਇਰ ਹੈਗੇ ਨੇ ਜੀ ਅੱਸੀ ਪੈਸੇ ਦੇ। ਪੰਜ ਸਟਾਰ ਟਰੈਕਟਰ ਹੈ ਜੀ, ਫੁੱਲ ਟੌਪ ਮਾਡਲ ਹੈ ਜੀ ਇਹ, ਇੱਕੀ ਮਾਡਲ ਹੈ ਜੀ। ਛੇ ਲੱਖ ਅੱਸੀ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਨਾਲ ਖੜਾ ਜੀ ਪੰਜਾਬ ਨੰਬਰ ਟਰੈਕਟਰ ਜੌਨ ਡੀਅਰ ਪੰਜਾਹ ਪੰਜਾਹ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਟਾਇਰ ਇਹਦੇ ਨੇ ਸੋਲਾਂ ਦੀ, ਸੋਲਾਂ ਦੇ ਟਾਇਰ ਨੇ ਬੀਕੇਟੀ ਦੇ ਜੀ। ਮੂਹਰਲੇ ਬੀਕੇਟੀ ਦੇ ਸੱਤ ਪੰਜਾਹ ਸੋਲਾਂ ਦੇ। ਹੈਵੀ ਬੰਪਰ ਲੱਗਿਆ ਹੋਇਆ ਜੀ। ਬਰਨਾਲਾ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਜੌਂਡੀਅਰ ਤਰਵੰਜਾ ਦਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਸੋਲਾਂ ਦੇ ਟਾਇਰ ਨੇ ਜੀ ਐਮ ਆਰ ਐਫ ਦੇ। ਮੂਹਰਲੇ ਛੇ ਪੰਜਾਹ ਸੋਲਾਂ ਦੇ ਵੀਹ ਦੇ ਨੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਮਾਡਲ ਅਠਾਰਾਂ ਜੀ, ਕਾਪੀ ਉੱਨੀ ਦੀ ਹੈ ਜੀ। ਟੌਪ ਮਾਡਲ ਹੈ, ਸੱਤ ਲੱਖ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸੱਤ ਸੌ ਚੁਤਾਲੀ ਐਫ ਜੀ, ਚਾਰ star, reverse P T O, power steering, center gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਚਾਰੇ ਟਾਇਰ ਨੇ, ਪਿਛਲੇ ਟਾਇਰ ਨੇ ਚੌਦਾਂ ਦੀ ਜੇਕੇ ਦੇ, ਜੇਕੇ ਸੋਨਾ। ਮੂਹਰਲੇ ਨੇ ਛੇ ਸੌ ਸੋਲਾਂ ਦੀ ਗੁੱਡੀਅਰ ਦੇ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਤੇਰਾਂ ਮਾਡਲ ਟਰੈਕਟਰ ਹੈ ਜੀ ਇਹ, ਤਿੰਨ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਤਰਵੰਜਾ ਦਸ ਜੌਂਡੀਅਰ ਜੀ। ਟਾਇਰ ਹੈਗੇ ਨੇ ਜੀ ਸੱਤਰ ਪੈਸੇ। ਪਿਛਲੇ ਗੁੱਡੀਅਰ ਦੇ ਨੇ, ਮੂਹਰਲੇ ਵੀ ਗੁੱਡੀਅਰ ਦੇ ਨੇ ਜੀ। ਪਿਛਲੇ ਟਾਇਰ ਸੋਲਾਂ ਦੇ ਨੇ, ਮੂਹਰਲੇ ਛੇ ਸੌ ਪੰਜਾਹ ਵੀਹ ਦੇ ਨੇ ਜੀ, ਛੇ ਪੰਜਾਹ ਵੀਹ ਦੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਹੈਗਾ, ਹੈਵੀ ਬੰਪਰ ਹੈ ਜੀ। ਸਤਾਰਾਂ ਮਾਡਲ ਟਰੈਕਟਰ ਆ ਜੀ, ਕਾਪੀ ਅਠਾਰਾਂ ਦੀ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ ਜੀ। ਛੇ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਸ ਹੈ ਜੀ।
ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ, ਤੇਰਾਂ ਦੇ ਟਾਇਰ ਨੇ, ਪਿਛਲੇ ਟਾਇਰ ਨੇ B K T ਜੀ, ਮੂਹਰਲੇ ਐਮ ਆਰ ਐਫ ਦੇ ਨੇ ਜੀ। Live P T O, Punjab number tractor ਆ ਜੀ। ਨੌ ਮਾਡਲ ਆ ਜੀ ਇਹ, ਦੋ ਲੱਖ ਪਚਾਨਵੇਂ ਹਜ਼ਾਰ ਇਹਦਾ ਰੇਟ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।